ਜਰੇਲੀ ਸ਼ਰਾਬ ਦੀ ਵਿਕਰੀ ਅਤੇ ਵਰਤੋਂ ਨੂੰ ਰੋਕਣ ਦੇ ਲਈ ਐਕਸਾਈਜ਼ ਉਪਾਗ ਅਤੇ ਪੁਲਿਸ ਲਗਾਤਾਰ ਸਰਗਰਮ ਵਿਆਸਤ ਰਿਆਦੀ ਕਿਨਾਰੇ ਸਥਿਤ ਪਣੀ ਮੀਆਂ ਖਾਂ ਕਸਬੇ ਦਾ ਪਿੰਡ ਮੋਝਪੁਰ ਨਜਾਇਜ਼ ਸ਼ਰਾਬ ਦੀ ਵਿਕਰੀ ਦੇ ਲਈ ਬਦਨਾਮ ਇਲਾਕਾ ਮੰਨਿਆ ਜਾਂਦਾ ਹੈ ਇਥੋਂ ਦੇ ਕਈ ਪਰਿਵਾਰ ਜਰੇਲੀ ਸ਼ਰਾਬ ਦਾ ਤੰਦਾ ਕਰਦੇ ਨੇ ਤੇ ਪੁਲਿਸ ਅਤੇ ਆਪਕਾਰੀ ਵਿਭਾਗ ਦੀ ਕਾਰਵਾਈ ਤੋਂ ਬਚਣ ਦੇ ਲਈ ਦਰਿਆ ਦੇ ਅਧ ਵਿਚਕਾਰ ਤਰਪਾਲਾਂ ਜਿਹੜੀਆਂ ਨੇ ਵੱਡੇ ਵੱਡੇ ਕਿਨਾਰੇਾਂ ਤੇ ਟੋਏ ਕੱਢ ਕੇ ਉਹਨਾਂ ਤਰਪਾਲਾਂ ਦੇ ਵਿੱਚ ਲਾਹਨਤ ਤੇ ਨਜਾਇਜ਼ ਸ਼ਰਾਬ ਜੜੀ ਹੈ ਲੁਕਾ ਦਿੱਤੀ ਜਾਂਦੀ ਹੈ ਪਰ ਆਪਕਾਰੀ ਵਿਭਾਗ ਅਤੇ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਵੱਡੀ ਮਾਤਰਾ ਦੇ ਸ਼ਰਾਬ ਦੀ ਬਰਾਮਦੀ ਵੀ ਹੋਈ ਹੈ ਤੇ ਦੱਸਦੇ ਕਿ ਇਸ ਗੜੀ ਦੇ ਤਹਿਤ ਪੁਲਿਸ ਅਤੇ ਆਪਕਾਰੀ ਵਿਭਾਗ ਦੀ ਵੱਡੀ ਕਾਰਵਾਈ ਦੌਰਾਨ 5000 ਲੀਟਰ ਲਾਹਨ ਅਤੇ 90000 ਮਿਲੀਲੀਟਰ ਨਸ਼ਾ ਸ਼ਰਾਬ ਬਰਾਮਦ ਕਰਕੇ ਨਸ਼ਟ ਕਰ ਦਿੱਤੀ ਗਈ ਹੈ ਤੇ ਉੱਥੇ ਹੀ ਆਪਕਾਰੀ ਇੰਸਪੈਕਟਰ ਦੀਪਕ ਕੁਮਾਰ ਨੇ ਦੱਸਿਆ ਕਿ ਕੁਲਵੰਤ ਸਿੰਘ ਮਾਨ ਡੀਐਸਪੀ ਦਿਹਾਤੀ ਦੀ ਅਗਵਾਈ ਅਤੇ ਆਪਕਾਰੀ ਅਧਿਕਾਰੀ ਹਿਮੰਸ਼ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਚਲਾਈ ਗਏ ਸੱਚ ਆਪਰੇਸ਼ਨ ਦੌਰਾਨ ਉਹਨਾਂ ਨੂੰ ਵੱਡੀ ਕਾਮਯਾਬੀ ਜੜੀ ਹੈ ਉਹ ਹਾਸਲ ਹੋਈ ਤੇ ਉੱਥੇ ਹੀ ਮੁਕੱਦਮਾ ਦਰਜ ਕਰਕੇ ਅਣਪਛਾਤੇ ਵਿਅਕਤੀਆਂ ਵਿਰੁੱਧ ਅਫਾਰਦ ਦਰਜ ਕਰ ਦਿੱਤੀ ਗਈ ਹੈ ਤੇ ਅਗਲੀ ਰੀ ਕਾਰਵਾਈ ਇਨਸ펙ਟਰ ਦੀਪਕ ਕੁਮਾਰ ਸਰਕਲ ਗੁਰਦਾਸਪੁਰ ਇੱਕ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੀਪ ਕੁਮਾਰ ਜੀ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਦਿਸ਼ਾ ਨਿਰਦੇਸ਼ ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਮਾਨ ਜੀ ਸਾਡੇ ਐਕਸਾਈਜ਼ ਆਫੀਸਰ ਹਿਮੰਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਸੁਪਰਵਾਈਜ਼ਨ ਦੇ ਵਿੱਚ ਅਸੀਂ ਬਿਆਦ ਰਿਆ ਤੇ ਮੋਲਪੁਰ ਪਿੰਡਾਂ ਉੱਥੇ ਰੀਡ ਕੀਤਾ ਇਦੇ ਵਿੱਚ ਐਸਐਚਯੂ ਪੈਣੀ ਮੀਆਂ ਖਾਲ ਸਰਦਾਰ ਸਰਬਜੀਤ ਸਿੰਘ ਜੀ ਤੇ ਮੈਟ੍ਰਿਕ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਮੀਟ ਕੀਤਾ ਗਿਆ ਸੀ ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾ ਪਾ ਕੇ ਲਾਹਣ ਵੱਬ ਦਿੰਦੇ ਆ ਜਿੱਤੋਂ ਬਾਅਦ 'ਚ ਇਲੀਜੀਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ ਉਹ ਆਪਾਂ ਕੋਈ ਤਕਰੀਬਨ 5000 ਕਿਲੋ ਲਾਹਣ ਨਸ਼ਟ ਕੀਤਾ ਇਦੇ ਨਾਲ ਹੀ ਉੱਥੇ ਕੈਂਸ ਦੇ ਵਿੱਚ ਜਿਹੜੀ ਇਹਨਾਂ ਨੇ ਪ੍ਰੋਡਿਊਸ ਕੀਤੀ ਹੁੰਦੀ ਆ ਇਲੀਜੀਟ ਨਿਕਰੋ ਲਟਾਈ ਹੁੰਦੀ ਆ ਉਹ ਰਿਕਵਰਡ ਕੀਤੀ ਤੇ ਉਹ ਤਕਰੀਬਨ ਕੋਈ 120 ਬੋਤਲਾਂ ਸ਼ਰਾਬ ਦੀਆਂ ਡਿਸਟਰੋਏਡ ਕੀਤੀਆਂ ਤੇ ਉਹਦੇ ਅਗੇਂਸਟ ਦੋ ਐਫ ਆਈ ਆਰ ਦਰਜ ਕੀਤੀ ਆ ਜੀ ਪੰਜਾਬ 51 ਪੈਣੀਆ ਖਾਨ ਦੇ ਵਿੱਚ ਤੇ ਮੇਰੀ ਆਪਰਾਹੀ ਸਾਰਿਆਂ ਨੂੰ ਅਪੀਲ ਹੈ ਕਿ ਤਾਂ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਨਹੀਂ ਆਏ ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਲਿਟੀਆਂ ਹੋਈਆਂ ਤੇ ਜਿਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ ਇਹ ਕੰਟੀਨਿਊਸਲੀ ਜਾਰੀ ਰਹੇਗਾ ਮੇਰੀ ਆਪਰਾਹੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ ਯੂਜ਼ ਨਾ ਕਰੋ ਇਹ ਬਹੁਤ ਹਾਰਮਫੁਲ ਹੈ ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਮਨੇ ਸਾਈਜ਼ ਡਿਪਾਰਟਮੈਂਟ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ ਮੇਰੇ ਆਪ ਨਾਲਵਾਦਾ ਹੈ ਕਿ ਅਸੀਂ ਉਹਨਾਂ ਨੂੰ ਮੁਕਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ ਇਹ ਸਾਰਿਆਂ ਦੇ ਹਿੱਤ ਚ ਆ ਸਰਕਾਰ ਦਾ ਸਾਥ ਦਿਓ ਤੇ ਮੇਰੀ ਇਹ ਹੀ ਬੇਨਤੀ ਆ ਕਿ ਇਹਨੂੰ ਬਿਲਕੁਲ ਵੀ ਵਰਤੋਂ ਨਾ ਕਰੋ ਐਕਸਾਈਜ਼ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਆ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਲਾਉ ਨਹੀਂ ਕਰਾਂਗੇ ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹੀ ਹੈ ਇਹ ਅਭਿਆਨ ਹਡਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ ਤੇ ਸਾਡਾ ਕੰਟੀਨਿਊਸਲੀ ਪੈਣੀ ਮੀਆਂ ਖਾ ਪੁਲਿਸ ਵੀ ਕੰਟੀਨਿਊਸਲੀ ਉਥੇ ਰੀਡਸ ਕਰ ਰਹੀ ਹੈ ਸਾਈਡ ਡਿਪਾਰਟਮੈਂਟ ਵੀ ਉਥੇ ਰੀਡਸ ਕਰ ਰਹੀਆਂ ਔਰ ਹੈਵੀ ਰਿਕਵਰੀ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਨਾਥ ਪਾਇਆ ਜਾਏ ਧੰਨਵਾਦ ਜੀ